ਭਰਾਵੋ, ਮੈਂ ਨਾ ਕਿਸੇ ਮੁੱਦੇ ਤੇ ਬੋਲ ਕੇ ਆਇਆ ਸੀ ਤੇ ਇੱਥੇ 2 ਮਿੰਟ ਖੜ੍ਹ ਗਏ ਮੁੰਡੇ ਦੇ ਨਾਲ। ਉਸ ਤੋਂ ਬਾਅਦ ਆਹ ਸੱਜਣ ਆਇਆ ਤੇ ਸੱਜਣ ਨੇ ਆਹ ਲੈ ਕੇ ਆਇਆ ਸੀ ਜਿਹੜਾ ਕਹਿ ਲਓ ਬੱਚਿਆਂ ਨੂੰ ਮਿਲਦਾ ਰਾਸ਼ਨ। ਤੇ ਮੈਂ ਵੈਸੇ ਚੈੱਕ ਕਰਨ ਲੱਗ ਗਿਆ, ਨੇੜੇ ਆਈਂ ਮਾੜਾ ਜਿਹਾ। ਪਹਿਲਾਂ ਤਾਂ ਤੁਸੀਂ ਆਹ ਕਣਕ ਚੈੱਕ ਕਰੋ, ਜੇ ਤਾਂ ਤੁਸੀਂ ਕਿਸੇ ਪਾਰਟੀ ਦੇ ਨਹੀਂ ਹੈਗੇ ਫਿਰ ਚੈੱਕ ਕਰਿਆ ਜੇ। ਆਹ ਦਿਸ ਰਿਹਾ ਜਿਹੜਾ ਮਤਲਬ ਆਹ ਕੱਖ ਫੂਸ ਜਿਹੇ ਵਿੱਚ ਹੈਗੇ ਆ, ਆਹ ਕਸੀਰ ਜਿਹੇ ਜਿਹੜੇ ਹੈਗੇ ਆ, ਆਹ ਦਿਸ ਰਿਹਾ ਕਿ ਨਹੀਂ ਦਿਸ ਰਿਹਾ? ਆਹ ਵੇਖੋ, ਮਤਲਬ ਇਹਨੂੰ ਜਦੋਂ ਬਣਾਉਣਾ ਪਊਗਾ ਨਾ ਬੱਚਿਆਂ ਵਾਸਤੇ, ਛਾਣ ਕੇ ਬਣਾਉਣਾ ਪਊਗਾ। ਹੁਣ ਆਹ ਭੇਜੇ ਉਹਨਾਂ ਨੇ ਛੋਲੇ ਬੱਚਿਆਂ ਵਾਸਤੇ। ਆ ਗਈ ਵੇਖਿਆ ਜਿਹੜੀ ਆ ਰਿਹਾ, ਆਹ ਡਰਾਈ ਫਰੂਟ ਵਿੱਚ ਹੈਗਾ ਜਿਹੜਾ। ਜ਼ੂਮ ਕਰ ਦੇ ਮਾੜਾ, ਡਰਾਈ ਫਰੂਟ ਵਿਖਾ ਦੇ ਇਹਨਾਂ ਨੂੰ, ਜਿੱਥੇ ਮੇਰੀ ਉਂਗਲ ਜਿਹੀ ਪਈ ਆ। ਆ ਰਿਹਾ, ਨਹੀਂ ਆਈ ਜਾਂਦਾ?
ਆ ਰਿਹਾ, ਆ ਰਿਹਾ, ਆ ਰਿਹਾ।
ਭਲਾ ਕੀ ਹੈ ਇਹ?
ਸੁਸਰੀ।
ਹਾਂ, ਇਹ ਡਰਾਈ ਫਰੂਟ ਚੈੱਕ ਕਰੋ, ਕਿੱਧਰ ਗਿਆ? ਆ ਰਿਹਾ ਡਰਾਈ ਫਰੂਟ, ਆਹ ਵਿੱਚ ਹੀ ਲੁਕਿਆ ਪਿਆ। ਮੈਂ ਤਾਂ ਕਹਿੰਦਾ ਤੂੰ ਘਰੇ ਜਾ ਕੇ ਵੀ ਖੋਲ੍ਹਣਾ ਸੀ, ਖੋਲ੍ਹ ਲਈਏ, ਵੇਖ ਲਈਏ। ਤੇ ਸਰਕਾਰ ਨੂੰ ਵੇਖ ਚਾਹੀਦਾ ਸਹੀ ਨਾ ਵੀ ਬੱਚਿਆਂ ਵਾਸਤੇ ਖਾਣਾ ਜੇ ਚੰਗਾ ਦਿੰਦੇ ਤਾਂ ਦਿਓ ਤਾਂ ਸਹੀ। ਹੁਣ ਆਹ ਛੋਲਿਆਂ ਦਾ ਪੈਕਟ ਜਿਹਾ ਹੈਗਾ, ਕਿੱਧਰ ਗਈ ਉਹ? ਹੁਣ ਨਹੀਂ ਲੱਭਣੀ ਹੈ ਨਾ। ਇਹਦੇ 'ਚ ਹੀ ਸੀਗੇ ਤੇ ਇਹਦੇ ਵਿੱਚ ਸੀ ਸੁਸਰੀ, ਤੁਸੀਂ ਵੇਖ ਹੀ ਲਈ ਆ ਪਹਿਲਾਂ, ਠੀਕ ਆ। ਉਸ ਤੋਂ ਬਾਅਦ ਸੁਸਰੀ ਆ ਰਹੀ, ਆ ਲਓ, ਆ ਰਹੀ ਸੁਸਰੀ, ਆਹ ਛੋਲੇ ਘੱਲ ਤੇ। ਤੇ ਜਿਹੜੀ ਆਹ ਹੈਗੀ ਆ ਖੰਡ ਘੱਲਦੇ ਨੇ, ਪਹਿਲਾਂ ਗੁੜ ਘੱਲਦੇ ਸੀ, ਗੁੜ ਬਹੁਤ ਜ਼ਿਆਦਾ ਮਾੜਾ ਹੁੰਦਾ ਸੀ, ਜਿਵੇਂ ਕੋਈ ਦੇਸੀ ਸ਼ਰਾਬ 'ਚ ਪਾਉਣਾ ਹੋਵੇ। ਹੁਣ ਆਹ ਬੂਰਾ ਖੰਡ ਭੇਜੀ ਆ, ਇਹ ਆ ਰਹੀ, ਇਹਦੇ ਵਿੱਚ ਤਾਂ ਠੀਕ ਆ ਕੰਮ। ਇੱਕ ਇੱਥੇ ਹੋਰ ਪਿਆ ਸੀ ਜਿਹਦੇ ਵਿੱਚ ਖੰਡ 'ਚ ਵੀ ਸੁਸਰੀ ਸੀਗੀ। ਕਿੱਧਰ ਗਿਆ ਉਹ ਪੈਕਟ ਜਿਹਦੇ 'ਚ ਖੰਡ 'ਚ ਵੀ ਸੁਸਰੀ ਸੀ ਜਿਹੜੀ 'ਚ? ਉਹ ਇਹਦੇ ਵਿੱਚ ਹੀ ਮੈਨੂੰ ਲੱਗਦਾ ਰਲ ਰੁਲ ਗਿਆ। ਇਹਦੇ ਵਿੱਚ ਵੀ ਸੀਗੀ ਸੁਸਰੀ, ਇਹਦੇ ਵਿੱਚ ਆ। ਤੁਸੀਂ ਇੱਕ ਚੀਜ਼ ਨੋਟ ਕਰੋ ਯਾਰ, ਬੱਚਿਆਂ ਵਾਸਤੇ ਭੇਜਦੇ ਨਾ ਕੁਛ ਤੇ ਚੰਗਾ ਭੇਜ ਦਿਆ ਕਰੋ, ਮਾੜਾ ਮੋਟਾ ਵੇਖ ਇਹ, ਕਿਉਂਕਿ ਤੁਹਾਨੂੰ ਪਤਾ, ਇਹਨਾਂ ਨੂੰ ਪਤਾ ਤਾਂ ਹੈਗਾ ਕਿਸੇ ਅਫਸਰ ਦੇ ਬੱਚੇ ਨੇ ਤਾਂ ਖਾਣਾ ਨਹੀਂਗਾ। ਇਹਨਾਂ ਨੂੰ ਇਹ ਵੀ ਚੰਗੀ ਤਰ੍ਹਾਂ ਪਤਾ ਵੀ ਜਿਹੜਾ ਇਹ ਖਾਣਾ ਉਹ ਗਰੀਬਾਂ ਦੇ ਬੱਚਿਆਂ ਨੇ ਹੀ ਖਾਣਾ। ਹੁਣ ਗਾਂਹ ਆ ਜਾ।
ਛੋਲਿਆਂ 'ਚ ਵੀ ਸੁਸਰੀ ਹੈ?
ਹਾਂ, ਛੋਲਿਆਂ 'ਚ ਵੀ ਸੁਸਰੀ ਸੀਗੀ ਅੱਗੇ। ਤੇ ਆਹ ਜਿਹੜੇ ਕਸੀਰ ਜਿਹੇ ਹੈਗੇ ਆ। ਹੁਣ ਮੇਰਾ ਵੀਡੀਓ ਪਾਉਣ ਦਾ ਇਹਦਾ ਮਕਸਦ ਇਹੀ ਆ ਭਰਾਵੋ ਵੀ ਇੱਕ ਤਾਂ ਇਹ ਚੀਜ਼ ਦਾ ਪਤਾ ਕੀਤਾ ਜਾਵੇ ਕਿ ਵਾਕਈ ਪਿੱਛੋਂ ਇਹੀ ਆਉਂਦਾ ਕਿ ਬੱਚਿਆਂ ਦੇ ਮਹੀਨੇ ਦਾ ਖਾਣਾ ਇਹਦਾ, ਕਿੰਨੇ ਬੱਚਿਆਂ ਦਾ ਖਾਣਾ ਇਹ?
ਇਹ ਦੋ ਬੱਚਿਆਂ ਦਾ।
ਅੱਛਾ, ਇਹ ਦੋ ਬੱਚਿਆਂ ਦਾ ਖਾਣਾ। ਹੁਣ ਤੁਸੀਂ ਇੱਕ ਚੀਜ਼ ਨੋਟ ਕਰੋ ਵੀ ਆਹ ਜਿਹੜਾ ਦਲੀਆ ਨਾ, ਦਲੀਆ ਆ ਉਰੇ ਆ ਕੇ ਵਿਖਾ ਯਾਰ, ਆਹ ਕਿੱਡੇ ਕਿੱਡੇ ਕਸੀਰ ਜਿਹੇ ਹੈਗੇ ਵਿੱਚ, ਵੀ ਤੁਸੀਂ ਐਡੀਆਂ ਐਡੀਆਂ ਮਸ਼ੀਨਾਂ ਲਾਉਂਦੇ ਇੱਕ ਪਾਸੇ ਆਵੇ, ਤੁਸੀਂ ਇੱਕ ਪਾਸੇ ਐਡੀਆਂ ਐਡੀਆਂ ਮਸ਼ੀਨਾਂ ਲਾਉਂਦੇ ਆ, ਦੂਜੇ ਆਹ ਵੇਖ ਲਓ ਹੁਣ, ਆਹ ਜਿਹੜੀ ਉਹ ਚੀਜ਼ ਹੈਗੀ ਆ, ਆਹ ਜਿਹੜੀ ਕੰਡ ਜਿਹੀ ਹੈਗੀ ਆ, ਉਹ ਮੇਰੇ ਆਹ ਲੱਗ ਗਈ। ਬੀਬੀ, ਕੰਡ ਹੀ ਨਾ ਇਹ, ਆਹ ਕੰਡ ਜਿਹੀ ਆਹ ਲੱਗ ਗਈ, ਕਿਉਂਕਿ ਪਤਾ ਇਹਨਾਂ ਨੂੰ ਗਰੀਬਾਂ ਦੇ ਬੱਚਿਆਂ ਨੇ ਖਾਣੇ ਆ ਤੇ ਗਰੀਬਾਂ ਨੇ ਕਿਹੜਾ ਪੁੱਛਣਾ ਕੋਈ, ਗਰੀਬਾਂ ਨੇ ਕਿਹੜਾ ਗੱਲ ਕਰਨੀ ਆ। ਹੁਣ ਮੇਰੀ ਇਹ ਪੰਜਾਬ ਸਰਕਾਰ ਨੂੰ ਬੇਨਤੀ ਆ ਕਿ ਇਹ ਰਾਸ਼ਨ ਵਾਕਈ ਆਉਂਦਾ? ਅੱਗੇ ਇੱਕ ਪੰਜੀਰੀ ਆਉਂਦੀ ਹੁੰਦੀ ਸੀ ਵੇਰਕਾ ਦੀ, ਆਉਂਦੀ ਹੁੰਦੀ ਸੀ ਨਾ ਬੇਬੇ? ਹੁਣ ਉਹ ਪੰਜੀਰੀ ਨਹੀਂ ਆਉਂਦੀ ਤੇ ਪੰਜੀਰੀ ਕਿਉਂ ਨਹੀਂ ਆਉਂਦੀ, ਕਿਉਂ ਬੰਦ ਕਰਤੀ ਹੈ, ਕਿਹੜੀ ਗੱਲੋਂ? ਤੇ ਜੇ ਤੁਸੀਂ ਇੰਨਾ ਰਾਸ਼ਨ ਵੀ ਦਿੰਦੇ ਆ ਬੱਚੇ ਨੂੰ ਮਹੀਨੇ ਦਾ, ਤੇ ਫਿਰ ਇਹਦੇ ਵਿੱਚ ਆ ਕਸੀਰ ਕਸੂਰ ਤਾਂ ਕੱਢ ਕੇ ਦੇ ਦਿਆ ਕਰੋ। ਜਿਹੜੇ ਏਡੇ ਏਡੇ ਕਸੀਰ ਆਏ ਪਏ ਆ, ਬੱਚੇ ਨੇ ਮੰਨ ਲਓ ਬਣਾਉਣਾ ਹੀ ਆ, ਬੱਚੇ ਨੂੰ ਸਾਫ਼ ਕਰਕੇ ਭੇਜੋ। ਕਿੰਨੇ ਸਾਲ ਦੇ ਬੱਚੇ ਨੂੰ ਆਉਂਦਾ ਇਹ?
ਇਹ ਬੇਬੇ, ਕਿੰਨੇ ਸਾਲ ਦੇ ਬੱਚੇ ਨੂੰ ਆਉਂਦਾ?
4-5 ਸਾਲ ਤਾਈਂ ਆਉਂਦਾ।
4-5 ਸਾਲ।
4-5 ਸਾਲ ਤਾਈਂ ਆਉਂਦਾ ਤੇ ਬੱਚੇ ਨੂੰ ਥੋੜ੍ਹਾ ਛਾਂਟਣਾ, ਬੱਚਾ ਘਰੇ ਹੋਊਗਾ, ਆਪੇ ਬਣਾ ਲਊਗਾ, ਜਾਂ ਮਤਲਬ ਉਹਨੂੰ ਕਿਸੇ ਨੇ ਬਣਾ ਕੇ ਪਹਿਲਾਂ ਛਾਂਟਣਾ। ਮਤਲਬ ਮੇਨ ਗੱਲ ਇਹ ਆ ਮੇਰੀ ਵੀ ਆ ਤੁਸੀਂ ਨਾ ਜਿਹੜਾ ਰਾਸ਼ਨ ਭੇਜਦੇ ਆ, ਅਗਲੇ ਨੂੰ ਸਾਫ਼ ਭੇਜਿਆ ਕਰੋ, ਸੁਸਰੀਆਂ ਵਾਲਾ ਖਾਣਾ ਨਾ ਭੇਜਿਆ ਕਰੋ। ਆਹ ਹੁਣ ਤੁਸੀਂ ਛੋਲਿਆਂ ਦੇ ਵਿੱਚ ਵੀ ਸੁਸਰੀਆਂ ਸੀਗੀਆਂ, ਆਹ ਵਿੱਚੇ ਲੁਕ ਗਈਆਂ ਇੱਕ ਦੋ ਤਾਂ ਇਹਦੇ ਵਿੱਚ ਹੀ। ਤੇ ਆਹ ਥੋੜ੍ਹੇ ਛੋਲੇ ਭੇਜੇ ਆ। ਤੇ ਮੇਰਾ ਮੇਨ ਮਕਸਦ ਇਹ ਆ ਵੀ ਭਾਈ ਆਹ ਜਿਹੜਾ ਸਮਾਨ ਆ ਰਿਹਾ, ਇਹਦਾ ਜਿਹੜਾ ਡਿਪਾਰਟਮੈਂਟ ਉਹ ਇਹ ਚੀਜ਼ ਦੱਸੇ ਵੀ ਇਹਦੇ ਵਿੱਚ ਆਹ ਇੱਕ ਤਾਂ ਛੋਲੇ ਆਉਂਦੇ ਆ, ਕਿੰਨੇ ਗ੍ਰਾਮ ਆਉਂਦੇ ਆ ਇਹ? ਬਲੈਕ ਚਨਾ ਮਤਲਬ 260, ਮਤਲਬ ਪਾਈਆ ਆਉਂਦੇ ਆ। ਬੂਰਾ ਖੰਡ 130 ਗ੍ਰਾਮ ਆਉਂਦੀ ਆ, ਰੋਸਟਡ ਚਨਾ ਆਉਂਦਾ 130 ਗ੍ਰਾਮ। ਤੇ ਇਹ ਕੀ ਵਾਕਈ ਇਹੀ ਕੁਛ ਆਉਂਦਾ? ਤੇ ਜਿਹੜੀ ਉਹ ਸੀਗੀ ਪੰਜੀਰੀ, ਉਹ ਬੰਦ ਕਿਉਂ ਹੋ ਗਈ ਆ? ਤੇ ਜੇਕਰ ਬਾਈ ਆਹ ਰਾਸ਼ਨ ਆ ਰਿਹਾ ਤੇ ਸਾਫ਼ ਕਰਕੇ ਭੇਜਿਆ ਕਰੋ। ਜੇਕਰ ਗਰੀਬਾਂ ਦੇ ਬੱਚਿਆਂ ਨੇ ਖਾਣਾ ਨਾ, ਤੇ ਤੁਸੀਂ ਇਹਦਾ ਮਤਲਬ ਇਹ ਨਹੀਂਗਾ ਕਿ ਸੁਸਰੀ ਵਾਲੀ, ਮੈਂ ਤਾਂ ਗਲਤੀ ਕੀਤੀ ਆ, ਖੰਡ ਦੇ ਵਿੱਚ ਹੀ ਲੁਕ ਗਈ ਸੁਸਰੀ, ਪਤਾ ਨਹੀਂ ਕਿੱਧਰ ਲੰਘ ਗਈ ਉਹ ਵੀ। ਇਹ ਚੀਜ਼ ਤੁਸੀਂ ਬੱਚਿਆਂ ਨੂੰ ਸਾਫ਼ ਦਿਆ ਕਰੋ। ਤੇ ਮੇਰਾ ਮੇਨ ਮਕਸਦ ਇਹ ਆ ਕਿ ਸਾਨੂੰ ਇਹ ਦੱਸੋ ਵੀ ਸਾਡੀ ਕੋਈ ਇਹਦੇ ਵਿੱਚੋਂ ਲੁੱਟ ਤਾਂ ਨਹੀਂ ਹੋ ਰਹੀ, ਕਿਉਂਕਿ ਗਰੀਬ ਤਾਂ ਤੁਹਾਨੂੰ ਪਤਾ ਨਾ ਤਾਂ ਅੱਜ ਤੱਕ ਕਿਸੇ ਨੇ ਇਹ ਖਾਣੇ ਦਾਣੇ ਦਾ ਮੁੱਦਾ ਚੱਕਿਆ ਤੇ ਨਾ ਹੀ ਕੋਈ ਚੱਕੂਗਾ। ਜਿਹੜਾ ਕੋਈ ਵੰਡਣ ਵਾਲਾ ਉਹਦਾ ਵੀ ਕੋਈ ਦੋਸ਼ ਨਹੀਂ, ਕਿਉਂਕਿ ਉਹਨੂੰ ਜੋ ਸਮਾਨ ਆ ਜਾਊਗਾ, ਸਮਾਨ ਬੱਚਿਆਂ ਨੂੰ ਆਹੀ ਮਿਲਦਾ। ਇੱਕ ਆ ਭੁੱਜੇ ਛੋਲੇ ਤੇ ਆਹ ਤੇ ਇੱਕ ਆਹ ਦਲੀਏ ਦਾ ਪੈਕਟ ਹੈਗਾ, ਇਹ ਹੈਗਾ ਆਪਣਾ ਪਤਾ ਨਹੀਂ 1300 ਗ੍ਰਾਮ, ਮਤਲਬ ਤੁਸੀਂ 1300 ਗ੍ਰਾਮ ਆ ਰਿਹਾ। ਤੇ ਆਹ ਆ ਗਈ ਬੂਰਾ ਖੰਡ ਆ ਗਈ ਹੈ ਥੋੜ੍ਹੀ ਜਿਹੀ। ਆਹ ਚਾਰ ਚੀਜ਼ਾਂ ਬਣਦੀਆਂ ਟੋਟਲ, ਤੁਸੀਂ ਵੇਖ ਹੀ ਲਿਓ। ਟੋਟਲ ਜਿਹੜਾ ਇਹਦਾ ਵਜ਼ਨ ਹੈਗਾ ਉਹ 1820 ਗ੍ਰਾਮ ਆ ਤੇ ਅਗਸਤ 2024 ਇਹਦੀ 2 ਮੰਥ ਜਿਹੜੀ ਆ ਉਹਨਾਂ ਨੇ ਗਰੰਟੀ ਗਰੰਟੀ 2 ਮੰਥ, ਮੇਰੇ ਹਿਸਾਬ ਦੇ ਨਾਲ ਐਕਸਪਾਇਰੀ ਡੇਟ 2 ਮੰਥ ਦੱਸਦੀ ਹੈ ਵੀ 2 ਮਹੀਨੇ ਡੇਟ ਹੈ ਇਹਦੀ। ਹੁਣ ਤੁਸੀਂ ਦੱਸੋ ਵੀ ਇਹੀ ਸਮਾਨ ਆਉਂਦਾ? ਜੇਕਰ ਇਹੀ ਆਉਂਦਾ ਤਾਂ ਠੀਕ ਆ, ਤੇ ਜੇਕਰ ਇਹ ਸਮਾਨ ਦੀ ਪਤਾ ਤਾਂ ਕਰੋ ਵੀ ਇੰਨਾ ਸਮਾਨ ਕਿਉਂ, ਪੰਜੀਰੀ ਆਉਣੀ ਕਿਉਂ ਬੰਦ ਹੋ ਗਈ ਵੇਰਕਾ ਦੀ? ਅੱਗੇ ਬੱਚਿਆਂ ਵਾਸਤੇ ਪੰਜੀਰੀ ਆਉਂਦੀ ਹੁੰਦੀ ਸੀ।
ਉਹ ਤਾਕਤ ਦੀ ਚੀਜ਼।
ਤੇ ਉਹ ਤਾਕਤ ਤੂਕਤ, ਇਹ ਭਾਈ ਸਾਹਿਬ ਕਹਿ ਰਹੇ ਵੀ ਤਾਕਤ ਦੀ ਚੀਜ਼ ਸੀਗੀ, ਤੇ ਇਹ ਬੰਦ ਕਿਉਂ ਹੋ ਗਈ, ਉਹ ਤੁਸੀਂ ਜ਼ਰੂਰ ਦੱਸੋ ਜੇ, ਕਿਉਂਕਿ ਅੱਜ ਤੱਕ ਕਿਸੇ ਵੀ ਗਰੀਬ ਦੇ ਬੱਚੇ ਦਾ ਰੌਲਾ ਨਹੀਂ ਪਿਆ ਸਮਾਨ ਪੱਖੋਂ, ਕਿਉਂਕਿ ਇਹ ਜਿਹੜੇ ਜਮਾਂ ਗਰੀਬ ਲੋਕ ਉਹ ਆਂਗਣਵਾੜੀ ਦੇ ਵਿੱਚ ਲਾਉਂਦੇ ਆ। ਇਹ ਮੇਰੇ ਹਿਸਾਬ ਦੇ ਨਾਲ ਸਿਪਾਹੀ ਦੇ ਬੱਚੇ ਨੂੰ ਵੀ ਨਹੀਂ ਆਉਂਦਾ ਹੋਣਾ ਇਹ।
ਇਹ ਆਉਂਦਾ ਕਿਹੜਾ? ਜਿਹੜਾ ਮਜ਼ਦੂਰ ਆ, ਉਹ ਬੱਚੇ ਆਪਦੇ ਆਂਗਣਵਾੜੀ ਦੇ ਵਿੱਚ ਪਾਉਂਦੇ ਤੇ ਉਹਨਾਂ ਨੂੰ ਇਹ ਸਮਾਨ ਮਿਲਦਾ। ਤੇ ਤੁਸੀਂ ਇਹ ਜਿਹੜਾ ਸਮਾਨ ਆ ਉਹ ਦੱਸੋ ਵੀ ਇਹ ਸਮਾਨ ਜੇ ਭੇਜਣ ਲੱਗੇ ਆ, ਦਲੀਆ ਵਧੀਆ ਭੇਜੋ, ਆਹ ਕਣਕ ਵਿੱਚ ਮਾੜੀ ਐ ਇਹਦੇ। ਤੇ ਮੇਰੀ ਬੇਨਤੀ ਆ, ਹੋਰ ਮੇਰੀ ਇਹ ਕੋਈ ਸ਼ਿਕਾਇਤ ਨਹੀਂ। ਸ਼ਿਕਾਇਤ ਇਹ ਵੀ ਸੁਸਰੀ ਸਸਰੀ ਵੇਖ ਕੇ ਜਿਹੜੇ ਆ ਤੁਸੀਂ ਵਿੱਚ ਅੰਜੀਰ ਪਾਈ ਸੀ, ਡਰਾਈ ਫਰੂਟ ਸੀ ਜਿਹੜਾ ਉਹ ਸੁਸਰੀ। ਹੁਣ ਇਹ ਸ਼ਾਕਾਹਾਰੀ ਭੇਜਦੇ ਕਿ ਮਾਸਾਹਾਰੀ ਭੇਜਦੇ ਆ ਖਾਣਾ, ਸਾਨੂੰ ਇਹ ਵੀ ਪਤਾ ਲੱਗੇ, ਕਿਉਂਕਿ ਜਿਹੜੀ ਇਹ ਸੁਸਰੀ ਉਹ ਤਾਂ ਫਿਰ ਮਾਸਾਹਾਰੀ 'ਚ ਹੀ ਆਉਂਦੀ ਆ। ਤੇ ਕੋਈ ਤੁਸੀਂ ਮਾਸ ਖਾ ਲੈਂਦੇ ਆ?
ਨਾ।
ਸ਼ਾਕਾਹਾਰੀ ਆ। ਚੱਲ ਸੁਸਰੀ ਤਾਂ ਫਿਰ ਤੁਹਾਨੂੰ ਬਣਾ ਤਾ ਅਗਲਿਆਂ ਨੇ ਮਾਸਾਹਾਰੀ, ਹੁਣ ਸੁਸਰੀ ਵਿੱਚ ਤੜਕ ਕੇ ਖਾਇਆ ਕਰੋ।
ਨਹੀਂ, ਮਾਸਾਹਾਰੀ ਨਹੀਂ ਖਾਂਦੇ।
ਹਾਂ, ਫੇਰ ਇਹ ਹੁਣ ਭਰਾਵੋ ਤੁਸੀਂ ਦੱਸਣਾ, ਇਹ ਸਰਕਾਰ ਨੂੰ ਬੇਨਤੀ ਆ ਵੀ ਤੁਸੀਂ ਸਰਕਾਰ ਦੀ ਦੱਸਣਾ ਵਾਰ-ਵਾਰ। ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ, ਹੋਰ ਇਹ ਮੇਰਾ ਬੋਲਣ ਦਾ ਕੋਈ ਮਕਸਦ ਨਹੀਂ, ਸਿਰਫ ਦੋ ਚੀਜ਼ਾਂ, ਕਿਉਂਕਿ ਇਹ ਗਰੀਬਾਂ ਦੇ ਬੱਚਿਆਂ ਨੂੰ ਆਉਂਦਾ ਕਿ ਇਹ ਵਾਕਈ ਆ ਚਨੇ ਚੁਣੇ ਹੀ ਆਉਂਦਾ ਸਮਾਨ ਜਾਂ ਕੁਝ ਹੋਰ ਵੀ ਆਉਂਦਾ ਨਾਲ। ਜੇਕਰ ਨਹੀਂ ਆਉਂਦਾ ਤਾਂ ਠੀਕ ਆ, ਪਰ ਇੱਥੇ ਜਿਵੇਂ ਆਹ ਤੁਸੀਂ ਲਿਖਿਆ ਨਾ, ਉਵੇਂ ਇਸੇ ਤਰ੍ਹਾਂ ਇੱਕ ਚਿੱਠੀ ਬਣਾ ਕੇ ਪਾਓ ਪਹਿਲੀ ਪਹਿਲੀ ਯਾਰ ਵੀ ਹਾਂ ਭਾਈ, ਜਿਹੜੀ ਆ ਪੰਜੀਰੀ ਉਹ ਇਸ ਕਰਕੇ ਬੰਦ ਕੀਤੀ ਗਈ ਹੈ ਤੇ ਆਹ ਤਾਂ ਕਰਕੇ। ਤੇ ਇਹ ਹੁਣ ਤੁਹਾਡੀ ਜ਼ਿੰਮੇਦਾਰੀ ਆ, ਕਿਉਂਕਿ ਬੱਚਿਆਂ ਨੂੰ ਤੁਸੀਂ ਇੱਕ ਜੇ ਕੋਈ ਖਾਣਾ ਦਾਣਾ ਦੇ ਹੀ ਰਹੇ ਆ ਤਾਂ ਕੋਈ ਚੱਜ ਦਾ ਦਿਓ। ਇਹ ਤਾਂ ਕੋਈ ਖਾਣਾ ਦਾਣਾ ਐਡੇ ਕੋਈ ਹੈ ਨਹੀਂ ਵੀ ਜਿਹੜੇ ਬੱਚੇ ਬਹੁਤ ਖਾ ਪੀ ਕੇ ਵੱਧ ਜਾਣਗੇ। ਇਹ ਨਾਲ ਤਾਂ ਬਦਾਮ ਬਦੂਮ ਪਾ ਦਿਆ ਕਰੋ। ਬਾਕੀ ਛੋਲੇ ਤੇ ਬਦਾਮਾਂ 'ਚ ਕੋਈ ਫਰਕ ਤਾਂ ਨਹੀਂਗਾ, ਪਰ ਸੁਸਰੀ ਵੀ ਤੁਸੀਂ ਤਾਂ ਨਾਲ ਪਾਉਂਦੇ ਆ ਤੇ ਮਤਲਬ ਮਾਸ ਤੁਸੀਂ ਥੋੜ੍ਹਾ ਪਾਉਂਦੇ ਆ ਵਿੱਚ, ਐਦਾਂ ਨਹੀਂ ਹੋਣਾ ਚਾਹੀਦਾ। ਚਲੋ ਸਰਕਾਰ ਜੀ, ਬੇਨਤੀ ਹੈ ਵੀ ਇਹ ਬੱਚਿਆਂ ਦੇ ਤੁਸੀਂ ਹੱਕ ਆ ਜਿਹੜਾ, ਉਹ ਦੱਸੋ ਵੀ ਇਹ ਸਹੀ ਮਿਲ ਰਿਹਾ ਜਾਂ ਨਹੀਂ ਮਿਲ ਰਿਹਾ। ਇਹ ਤੁਸੀਂ ਇਹਨਾਂ ਨੂੰ ਦੱਸਣਾ, ਕਿਉਂਕਿ ਮੈਂ ਬਹੁਤ ਦਿਨਾਂ ਦੇ ਇਸ ਮਕਸਦ ਤੇ ਬੋਲਣਾ ਚਾਹੁੰਦਾ ਸੀ। ਜਿਹੜਾ ਗੁੜ ਆਉਂਦਾ, ਗੁੜ ਵੀ ਐਂ ਆਉਂਦਾ ਜਿਵੇਂ ਸ਼ਰਾਬ 'ਚ ਪਾਉਣਾ ਹੋਵੇ, ਕਾਲਾ ਕਾਲਾ। ਤੇ ਹੁਣ ਐਤਕੀਂ ਇਹਨਾਂ ਨੇ ਖੰਡ ਹੁਣ ਹੀ ਦਿੱਤੀ ਨਾ, ਖੰਡ ਬੂਰਾ ਤਾਂ। ਪਿਛਲੀ ਵਾਰ ਮੈਂ ਕਿਸੇ ਦੇ ਘਰੋਂ ਗੁੜ ਖਾਧਾ ਸੀ, ਉਹ ਕਹਿੰਦੇ, ਮੈਂ ਕਿਹਾ, "ਆਹ ਗੁੜ ਕਿਹੋ ਜਿਹਾ? ਕਿ ਸ਼ਰਾਬ ਸ਼ਰੂਬ ਤਾਂ ਨਹੀਂ ਪਾਉਂਦੇ?" ਉਹ ਕਹਿੰਦੇ, "ਨਹੀਂ ਭਰਾਵਾ, ਆਂਗਣਵਾੜੀ ਦਾ ਆਇਆ।" ਬਾਕੀ ਹੁਣ ਜੇਕਰ ਕੁਝ ਮੈਂ ਗਲਤ ਬੋਲਿਆ ਹੋਵੇ, ਉਹਦੇ ਵਾਸਤੇ ਮਾਫੀ ਚਾਹੁੰਦਾ।